ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਅ, ਫੌਜੀ ਪਿੰਡ ਰਾਵਾਂ ਦਾ ਅ, ਸਰਬਸੰਮਤੀ ਨਾਲ ਚੁਣਿਆ ਹੋਇਆ ਸਰਪੰਚ ਸਰਦਾਰ ਸਵਰਨ ਸਿੰਘ ਹਾਂ, ਤੇ ਮੇਰੇ ਅ, ਮੈਂ ਮੇਰੇ ਪਿੰਡ ਨੇ ਮੈਨੂੰ ਸਹਿਮਤੀ ਨਾਲ ਸਰਪੰਚ ਚੁਣਿਆ। ਮੈਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੇਰੇ ਨਾਲ ਇਸ ਤਰ੍ਹਾਂ ਸਾਰੇ ਜਿਵੇਂ ਸਾਥ ਦਿੱਤਾ, ਮੈਨੂੰ ਇਕੱਠੇ ਸਰਪੰਚ ਬਣਾ ਕੇ ਮੈਨੂੰ ਅਹ, ਚੁਣਿਆ, ਤੇ ਇਦਾਂ ਹੀ ਮੇਰੇ ਨਾਲ ਸਾਥ ਦੇਣਗੇ ਤੇ ਮੈਂ ਪਿੰਡ ਨੂੰ ਇੱਕ ਆਲੇ ਦਰਜੇ 'ਚ ਲੈ ਕੇ ਜਾਵਾਂਗਾ ਤੇ ਜੋ ਵੀ ਵਿੱਚ ਕਮੀਆਂ ਪੇਸ਼ੀਆਂ ਨੇ, ਉਹ ਮੈਂ ਸਾਰੇ ਪਿੰਡ ਦੇ ਵਿੱਚ ਜੋ ਮੇਰੇ ਹਿਸਾਬ ਨਾਲ ਕਮੀਆਂ ਪੇਸ਼ੀਆਂ ਹੈ ਨੇ ਪਿੰਡ 'ਚ ਬਹੁਤ, ਉਹ ਮੈਂ ਪੂਰੀਆਂ ਕੰਮ ਉਹ ਕਮੀਆਂ ਪੇਸ਼ੀਆਂ ਪੂਰੀਆਂ ਕਰਾਂਗਾ।
ਸਰਪੰਚ ਸਾਹਿਬ, ਆਪਣੇ ਪਿੰਡ ਵਿੱਚ ਸੀਸੀਟੀਵੀ ਦੀ ਕਮੀ ਹੈ, ਸੀਸੀਟੀਵੀ, ਸਟਰੀਟ ਲਾਈਟਾਂ, ਤੇ ਉਹ ਪਿੰਡ ਦੀ ਸ- ਸੁਰੱਖਿਆ ਵੀ ਸਾਨੂੰ ਚਾਹੀਦੀ ਹੈ, ਉਹਦੇ ਬਾਰੇ ਤੁਸੀਂ ਕੀ ਸੋਚਿਆ ਹੈ?
ਹਾਂਜੀ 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 ਹਾਂਜੀ। ਦੇਖੋ ਜੀ, ਪਿੰਡਾਂ ਵਿੱਚ ਬਹੁਤ ਲੁੱਟਾਂ ਮਾਰਾਂ ਹੁੰਦੀਆਂ ਨੇ ਤੇ ਉਹਦੇ ਵਿੱਚ ਕੁਝ ਸਾਡੇ ਪਿੰਡ ਸੀਸੀ ਕੈਮਰੇ ਕੈਮਰੇ ਲੱਗੇ ਵੀ ਹੋਏ ਨੇ, ਜਿਨ੍ਹਾਂ ਲੋਕਾਂ ਨੇ ਆਪਣੇ ਪਰਸਨਲ ਕੈਮਰੇ ਲਵਾਏ ਨੇ ਘਰਾਂ ਦੇ ਵਿੱਚ, ਸੜਕਾਂ ਦੇ ਉੱਤੇ, ਤੇ ਉਹ ਲੱਗੇ ਹੋਏ ਨੇ। ਤੇ ਉਹ ਜੇ ਕੋਈ ਕਮੀ ਪੇਸ਼ੀ ਹੋਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੈਮਰੇ ਵੀ ਵਧਾਵਾਂਗੇ ਤੇ ਜੋ ਸਟਰੀਟ ਲਾਈਟਾਂ ਨੇ, ਉਹ ਸਟਰੀਟ ਲਾਈਟਾਂ ਵੀ ਲੱਗੀਆਂ ਹੋਈਆਂ ਨੇ ਹੈਂ, ਲੇਕਿਨ ਲੱਗੀਆਂ ਜਿੱਥੇ ਜਿੱਥੇ ਕਮੀ ਹੋਏਗੀ ਉਹ ਵੀ ਮੈਂ ਪੂਰੀਆਂ ਕਰਾਂਗਾ, ਲ- ਲਾਵਾਂਗਾ ਤੇ ਇਹ ਸਾਰਾ ਕੰਮ ਇੱਕ ਵਧੀਆ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ।
ਹੂੰ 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 ਪਿੰਡ ਦੇ ਵਿੱਚ ਸਕੂਲ ਇੱਕ ਵੀ ਨਹੀਂ ਹੈਗਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਸ- ਹਾਂਜੀ। ਸਕੂਲ ਸਾਡੇ ਪਿੰਡ ਇੱਕ ਵੀ, ਇਹ ਵੀ ਆਪਾਂ ਪੂਰੀ ਸਭਾ ਨੂੰ, ਇੱਕ ਤੇ ਪੰਚਾਇਤ ਦੇ ਨਾਲ ਆਪਣੀ ਪੰਚਾਇਤ ਹੋਏ, ਆਪ- ਆਪਣੇ ਪੰਚਾਇਤ ਦੇ ਬੰਦੇ, ਇੱਕ ਗ੍ਰਾਮ ਸਭਾ ਪੂਰੀ ਨੂੰ ਇਕੱਠੀ ਕਰਕੇ ਆਪਾਂ ਹੈ ਤੇ ਪੁੱਛਾਂਗੇ ਵੀ ਆਪਾਂ ਜੇ ਆਪਾਂ ਨੂੰ ਸਕੂਲ ਦੀ ਲੋੜ ਹੈ ਤੇ ਉਹਦਾ ਆਪਾਂ ਆਪਾਂ ਮੰਗ ਪੱਤਰ ਦੇਵਾਂਗੇ ਅਹ ਆਪਣੇ ਆਪ- ਅਹ ਹਲਕੇ ਦੇ ਹਲਕੇ ਦੇ ਹਲਕੇ ਦੇ ਇੰਚਾਰਜ ਨੂੰ, ਬੀਡੀਪੀਓ ਨੂੰ, ਡੀਡੀਪੀਓ ਨੂੰ ਆਪਾਂ ਉਹਦਾ ਮੰਗ ਪੱਤਰ ਦੇਵਾਂਗੇ ਤੇ ਉਹ ਸਕੂਲ ਬਣਾਵਾਂਗੇ।
ਨਾ ਸਰਕਾਰ ਦੇਗੀ ਸਾਨੂੰ।
ਸਰਪੰਚ ਸਾਹਿਬ, ਪਿੰਡ ਦੀ ਸਮੱਸਿਆ ਕੂੜਾ ਵੀ ਬਹੁਤ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ?
ਹਾਂਜੀ। ਕੂੜਾ ਸਾਡੇ ਪਿੰਡ ਬਹੁਤ ਜ਼ਿਆਦਾ ਸਮੱਸਿਆ ਹੈ। ਤੁਸੀਂ ਲਾਗੇ ਵੀ ਆਏ ਹੋਗੇ, ਦੇਖਿਆ ਹੋਗਾ, ਕੂੜਾ ਲੋਕੀ ਸੜਕਾਂ 'ਤੇ ਸੁੱਟਦੇ ਨੇ।
ਹਾਂਜੀ ਹਾਂਜੀ।
ਬਹੁਤ ਉਹਨਾਂ ਲੋਕਾਂ ਨੇ ਅੱਗੋਂ ਹਮ ਸਵਾਲ ਕਰਦੇ ਨੇ ਕਿ ਵੀ ਆਪਾਂ ਇਹ ਸੁੱਟੀਏ ਕਿੱਥੇ। ਹੁਣ ਆਪਾਂ ਇੱਕ ਜਗ੍ਹਾ ਦੇਖੀਏ, ਸਾਡੇ ਪਿੰਡ ਇਹ ਨਾ ਕੋਈ ਪਸ਼ੂ ਹੈ ਨਹੀਂ ਉਹ, ਤੇ ਨਜ਼ਦੀਕ ਇੱਕ ਹੱਡਾ ਰੋੜੀ ਹੈ, ਤੇ ਅਸੀਂ ਉੱਥੇ ਜਗ੍ਹਾ ਇੱਕ ਡਸਟਬਿਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰਾ ਜਿਹਨੇ ਦਾ ਕੂੜਾ ਜਿਹੜਾ ਨਾ ਉੱਥੇ ਥੋੜਾ ਟੋਇਆ ਮਾਰ ਕੇ ਥੱਲੇ ਤੇ ਆਸੇ ਪਾਸੇ ਦੀਵਾਰ ਕਰਕੇ ਸਹੀ ਤਰੀਕੇ ਨਾਲ ਤੇ ਉੱਥੇ ਡਸਟਬਿਨ ਬਣਾਇਆ ਜਾਵੇ।
ਪੈਨਸ਼ਨਾਂ ਕੁਝ ਬਜ਼ੁਰਗਾਂ ਦੀਆਂ ਲੱਗੀਆਂ ਹੋਈਆਂ, ਕੁਝ ਦੀਆਂ ਨਹੀਂ ਲੱਗੀਆਂ ਹੋਈਆਂ, ਕਿਸੇ ਕਾਰਨ ਕੱਟ ਗਈਆਂ।
ਹਾਂਜੀ ਹਾਂਜੀ
ਕੀ ਅਸੀਂ ਉਮੀਦ ਕਰੀਏ ਕਿ ਤੁਸੀਂ ਜਲਦ ਤੋਂ ਜਲਦ ਉਹਨਾਂ ਦੀ ਪੈਨਸ਼ਨ ਲਗਾਓਗੇ?
ਹਾਂਜੀ। ਵੇਖੋ, ਜੋ ਪੈਨਸ਼ਨ ਲੱਗੀਆਂ ਹੋਈਆਂ, ਜਿਨ੍ਹਾਂ ਦੀ ਪੈਨਸ਼ਨ ਲੱਗੀਆਂ ਨੇ ਵੈਲ ਐਂਡ ਗੁੱਡ, ਜਿਨ੍ਹਾਂ ਦੀਆਂ ਪੈਨਸ਼ਨਾਂ ਨਹੀਂ ਲੱਗੀਆਂ ਹੈ, ਉਹਨਾਂ ਦੇ ਆਪਾਂ ਘਰ ਘਰ ਜਾ ਕੇ ਪੁੱਛਾਂਗੇ ਵੀ ਜਿਹੜੀ ਪੈਨਸ਼ਨ ਕੱਟੀ, ਜੇ ਕਿਸੇ ਦੀ ਕੱਟੀ ਗਈ ਤਾਂ ਵੀ, ਜਾਂ ਕਿਸੇ ਲਗਵਾਉਣੀ, ਜੇ ਉਹ ਯੋਗਤਾ ਹੋਣਗੇ ਤੇ ਉਹਨਾਂ ਨੂੰ ਆਪਾਂ ਪੈਨਸ਼ਨਾਂ ਆਪਾਂ ਉਹਨਾਂ ਨੂੰ ਜ਼ਰੂਰ ਲਵਾਂਗੇ। ਘਰ ਜਾ ਕੇ ਉਹਨਾਂ ਦੇ ਫਾਰਮ ਭਰਾਂਗੇ ਹੈ ਤੇ ਉਹਨਾਂ ਦੀ ਪੈਨਸ਼ਨ ਜ਼ਰੂਰ ਲਵਾਵਾਂਗੇ।
ਤੇ ਹੋਰ ਪਿੰਡ ਨਿਵਾਸੀਆਂ ਨੂੰ ਤੁਸੀਂ ਆਪਣਾ ਮੈਸੇਜ ਕੀ ਦੇਣਾ ਚਾਹੁੰਦੇ?
ਪਿੰਡ ਵਾਸੀਆਂ ਇਹੋ ਕਹਿਣਾ ਵੀ ਵਧੀਆ ਆਪਣੇ ਨਾਲ ਸਾਡਾ ਸਰਪੰਚ ਪੂਰੇ ਪੰਚਾਇਤ ਦਾ, ਜੋ ਪੰਚਾਇਤ ਨਵੀਂ ਪੰਚਾਇਤ ਬਣੀ ਸਾਡਾ, ਜਿਵੇਂ ਸਾਨੂੰ ਸਰਬਸੰਮਤੀ ਨਾਲ ਚੁਣੇ ਨੇ ਆਪਣੇ ਯੋਗਤਾ ਯੋਗਤਾਵਾ ਮੰਨ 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 ਕੇ, ਤੇ ਇਸ ਤਰ੍ਹਾਂ ਹੀ ਸਾਡੇ ਨਾਲ ਸਹਿਯੋਗ ਕਰੋ ਤੇ ਆਪਾਂ ਪਿੰਡ ਨੂੰ ਕਾਲੇ ਦਰਜੇ ਲੈ ਕੇ ਜਾਈਏ। ਪਹਿਲਾਂ ਨਾਲੋਂ ਵੱਖਰਾ ਹੀ ਕੋਈ ਕੰਮ ਕਰੀਏ। ਜਿਵੇਂ ਹੁਣ ਇਹ ਪ੍ਰੋਬਲਮ ਬਹੁਤ ਨੇ, ਸੜਕ ਫਿਰਨੀ ਦੀ ਪ੍ਰੋਬਲਮ ਹੈ, ਪਾਣੀ ਦੇ ਛੱਪੜ ਦੀ ਪ੍ਰੋਬਲਮ ਹੈ, ਹੈਂ ਪਾਣੀ ਦਾ ਸਾਡਾ ਪਾਣੀ ਦਾ ਨਿਕਾਸ ਨਹੀਂ ਹੋ। ਉਹਦੇ ਵਾਸਤੇ ਪਹਿਲਾਂ ਫਸਟ ਪਹਿਲਾਂ ਹੀ ਸਭ ਤੋਂ ਪਹਿਲਾਂ ਪਾਣੀ ਦੇ ਨਿਕਾਸ ਵਾਸਤੇ, ਪਹਿਲਾਂ ਛੱਪੜ ਵਾਸਤੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਸ਼ੁਰੂ ਤੋਂ ਹੈ। ਹੋਰ ਆਪਾਂ ਵਿਖਾਇਆ ਵੀ ਆ ਕੇ ਕਿਸੇ ਨੂੰ ਮੌਕਾ ਵੀ ਦਿਖਾਤਾ ਆਪਣੇ ਜੇਈ ਸਾਹਿਬ ਨੂੰ, ਤੇ ਹੋਰ ਵੀ ਆਪਾਂ ਜਾ ਕੇ ਅੱਗੇ ਹੋਰ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਵੱਧ ਤੋਂ ਵੱਧ ਜਾ ਕੇ ਜੇ ਕੋਈ ਨੂੰ ਆਪਣਾ ਸਹਿਯੋਗ ਆਪਣੇ ਜੇਬ ਚੋਂ ਵੀ ਸਹਿਯੋਗ ਹੋਇਆ ਤੇ ਆਪਾਂ ਜੇਬ ਜੇਬ ਚੋਂ ਵੀ ਖਰਚਾ ਕਰਕੇ ਇਹ ਪਾਣੀ ਦਾ ਬੰਦੋਬਸਤ ਕਰਾਂਗੇ। ਉਹਦੇ ਬਾਅਦ ਸੀਵਰੇਜ ਪਾਏਂਗੇ, ਸੀਵਰੇਜ ਪਾਵਾਂਗੇ ਪਿੰਡਾਂ ਦੇ ਵਿੱਚ, ਤੇ ਜੇ ਨਾਲੀਆਂ ਗਲੀਆਂ ਨੇ ਉਹਨਾਂ ਨੂੰ ਆਪਾਂ ਸਹੀ ਤਰੀਕੇ ਨਾਲ ਬਣਾਵਾਂਗੇ, ਤੇ ਪਿੰਡ ਦੀ ਫਿਰਨੀ ਜਿਹੜੀ ਹੈ ਚਾਰ ਚੁਫੇਰੇ ਐ ਆਲੇ ਦਰਜੀ ਬਣੇਗੀ, ਸਟਰੀਟ ਲਾਈਟਾਂ ਲੱਗਣਗੀਆਂ ਤੇ ਨਾਲ ਹੀ ਆਪਣੇ ਕੈਮਰੇ ਸੀ ਸੀ ਕੈਮਰੇ ਹੋਣਗੇ, ਤੇ ਲੁੱਟ ਮਾਰ ਦਾ ਜਿਹੜਾ ਹੈ ਨਾ ਉਹ ਘੱਟ ਹੋ ਜਾਏਗਾ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਨਾਮ ਕੌਰ ਜੀ, ਗੁਰਨਾਮ ਕੌਰ। ਮੈਂ ਪਿੰਡ ਰਾਵਾਂ ਦੀ। ਸਾਨੂੰ ਸਰਪੰਚ ਬਣਾਏ ਨੇ। ਸਾਡੇ ਮਤਲਬ ਵੀ ਪਿੰਡ ਨੇ ਸਾਰਿਆਂ ਨੇ ਸਹਿਮਤੀ ਨਾਲ ਸਾਨੂੰ ਚੁਣੇ ਨੇ। ਸਾਡੇ ਪਿੰਡ 'ਚ ਕੋਈ ਬਹੁਤ ਧੰਨਵਾਦ ਪਿੰਡ ਵਾਸੀਆਂ ਦਾ, ਤੁਹਾਡਾ ਵੀ ਆਉਣ ਦਾ ਬਹੁਤ ਧੰਨਵਾਦ। ਬਾਕੀ ਸਾਡੇ ਪਿੰਡ ਵਿੱਚ ਕੋਈ ਸੈਂਟਰ ਖੁੱਲ੍ਹਣਾ ਚਾਹੀਦਾ ਸਿਲਾਈ ਮਸ਼ੀਨ ਦਾ, ਜਿਹੜੇ ਬੱਚੇ ਇੱਥੇ ਸਿਲਾਈ ਸਿੱਖਣ ਸਿਖਾਉਣ, ਕਿਤੇ ਦੂਰ ਨੇੜੇ ਪਿੰਡਾਂ 'ਚ ਨਾ ਜਾਣਾ ਪਵੇ, ਆਪਣੇ ਪਿੰਡ 'ਚ ਹੀ ਇਹ ਕੰਮ ਹੋ ਜਾਏ।
ਬੱਚਿਆਂ ਦੀਆਂ ਖੇਡਾਂ ਵਾਸਤੇ ਕੁਝ ਸੋਚਿਆ ਇੱਥੇ ਕਿ ਕੋਈ ਉਹਨਾਂ ਵਾਸਤੇ ਕੋਈ ਸਟੇਡੀਅਮ ਵਗੈਰਾ ਬਣਾਉਣ ਵਾਸਤੇ?
ਹਾਂ ਜੀ, ਬੱਚਿਆਂ ਦੇ ਖੇਡਣ ਵਾਸਤੇ ਵੀ ਹੋਣਾ ਚਾਹੀਦਾ, ਬੱਚਿਆਂ ਨੂੰ ਵੀ ਸ਼ੌਂਕ ਹੈ, ਹਨਾ। ਜੇ ਬਣੇਗਾ ਉਸ ਬਾਰੇ ਵੀ ਸੋਚਾਂਗੇ, ਅਸੀਂ ਸਾਰੇ ਮਿਲ ਕੇ ਰਲ ਕੇ ਸੋਚਾਂਗੇ। ਚਲੋ ਬੱਚਿਆਂ ਦੇ ਖੇਡਣ ਵਾਸਤੇ ਕੋਈ ਹੋਣਾ ਚਾਹੀਦਾ, ਬੱਚੇ ਵੀ ਇੱਥੇ ਖੇਡਣ, ਖੁਸ਼ ਹੋਣ। ਹਾਂਜੀ, ਇਹ ਵੀ ਜ਼ਰੂਰ ਹੋਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਠੀਕ ਹੈ ਜੀ, ਧੰਨਵਾਦ।
ਪਹਿਲਾਂ ਨਾਮ ਬੋਲੋ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੀਨੂ, ਅ, ਪਿੰਡ ਰਾਵਾਂ ਦੀ ਸਰਪੰਚ ਸਾਹਿਬ ਦੀ ਮਤਲਬ ਕਿ ਬੇਟੀ। ਮੈਂ ਆਪ ਜੀ ਦੇ ਅੱਗੇ ਬਹੁਤ ਬਹੁਤ ਧੰਨਵਾਦੀ ਹਾਂ। ਸਭ ਪਿੰਡ ਵਾਲਿਆਂ ਦਾ ਬਹੁਤ ਬਹੁਤ ਸਾਨੂੰ ਸਹਿਯੋਗ ਮਿਲਿਆ ਹੈ। ਹਾਂਜੀ।
ਤੇ ਅਹ, ਭੈਣ ਜੀ, ਆਪਣਾ ਜਿੱਦਾਂ ਜ਼ਰੂਰਤਮੰਦ ਧੀਆਂ ਹੁੰਦੀ ਜਿਨ੍ਹਾਂ ਦੇ ਵਿਆਹ ਸ਼ਾਦੀਆਂ, ਉਹਨਾਂ ਦੀ ਮਦਦ ਵਾਸਤੇ ਤੁਸੀਂ ਕੀ ਸੋਚਿਆ ਹੈ?
ਹਾਂਜੀ। ਮਦਦ ਅਸੀਂ ਕਰਾਂਗੇ, ਅਸੀਂ ਕਰਦੇ
ਕਰਦੇ ਵੀ ਰਹੇ ਹਾਂ।
ਕਰਦੇ ਵੀ ਆ, ਕਰਦਾ
ਵੀ ਹਾਂ, ਕਰਾਂਗੇ ਵੀ। ਜੋ ਮਤਲਬ ਕਿ ਪਿੰਡ ਵਾਲੇ ਕਹਿਣਗੇ, ਅਸੀਂ ਉਹਦੇ ਨਾਲ ਚੱਲਾਂਗੇ, ਉਹਨਾਂ ਦੇ ਨਾਲ।
ਠੀਕ ਹੈ।
ਹਾਂ।
ਉਹ ਇਹ ਅਸੀਂ ਉਮੀਦ ਕਰੀਏ ਕਿ ਆਉਣ ਵਾਲੇ ਟਾਈਮ ਵਿੱਚ ਬੱਚਿਆਂ ਵਾਸਤੇ ਤੇ ਕਬੱਡੀ ਟੂਰਨਾਮੈਂਟ ਵੀ ਹੋਣਗੇ?
ਹਾਂਜੀ, ਉਹ ਵੀ ਹੋਣ, ਖੇਡਣ ਵਾਸਤੇ ਉਹ ਵੀ ਜ਼ਰੂਰੀ ਹੈ
ਜ਼ਰੂਰ ਹੋਣਾ ਚਾਹੀਦਾ।
ਸਿਹਤ ਬਣੇ
ਬੱਚਿਆਂ ਵਾਸਤੇ। ਹਾਂਜੀ।
ਹੋਰ ਪਿੰਡ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
Thank you, ਧੰਨਵਾਦ।
ਹੋਰ ਬਸ ਇਹੀ ਮਤਲਬ ਕਹਿਣਾ ਚਾਹੁੰਦੇ ਆ ਕਿ ਨਾਲ ਸਾਡਾ ਸਹਿਯੋਗ ਦੇਣ, ਬਹੁਤ ਬਹੁਤ ਸਾਥ ਦੇਣ, ਅਸੀਂ ਰਲ ਮਿਲ ਕੇ ਸਾਰਾ ਮਤਲਬ ਕਿ ਕੰਮ ਸਵਾਰੀਏ।
ਇਹ ਸਾਡਾ ਸਾਥ।
ਠੀਕ ਹੈ ਜੀ, ਧੰਨਵਾਦ।
ਹਾਂਜੀ।